ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਆਮ ਤੌਰ ਤੇ ਹੀ ਅਸੀਂ ਕਹਿੰਦੇ ਆ ਕਿ ਮੌਸਮ ਬਦਲ ਗਿਆ, ਮੌਸਮ ਦੇ ਵਿੱਚ ਬਦਲਾਅ ਆ ਗਿਆ, ਕੁਦਰਤੀ ਚੀਜ਼ਾਂ ਨੇ, ਪਰ ਇਸ ਮੌਸਮ ਦੇ ਅੰਦਰ, ਜਾਣੀ ਨਵੰਬਰ ਦੇ ਇਸ ਮਹੀਨੇ ਦੇ ਅੰਦਰ, ਹਰ ਸਾਲ ਆ ਕੇ ਇਸ ਗੱਲ ਦਾ ਰੌਲਾ ਪੈ ਜਾਂਦਾ ਹੈ ਕਿ ਮੌਸਮ ਧੂੰਏਂ ਕਰਕੇ ਬਦਲ ਰਿਹਾ, ਕਿ ਧੂੰਆਂ ਬਹੁਤ ਜ਼ਿਆਦਾ ਹੁੰਦਾ ਹੈ ਕਿਉਂਕਿ ਪਰਾਲੀ ਨੂੰ ਅੱਗ ਲੱਗਦੀ ਹੈ ਔਰ ਕਿਸਾਨਾਂ ਦੇ ਨਾਲ ਸਰਕਾਰ ਦਾ ਕਲੈਸ਼ ਹੁੰਦਾ ਹੈ। ਲੋਕ ਵੀ ਬਹੁਤ ਸਾਰੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਅ, ਇਹ ਅ, ਇਸ ਵਜ੍ਹਾ ਦਾ ਕਾਰਨ ਮੰਨਦੇ ਨੇ, ਵਜ੍ਹਾ ਮੰਨਦੇ ਨੇ। ਦੂਜੇ ਪਾਸੇ ਜੇ ਅਸੀਂ ਦੀਵਾਲੀ ਦੀ ਗੱਲ ਕਰੀਏ ਤਾਂ ਦੀਵਾਲੀ ਵਾਲੇ ਦਿਨ ਵੀ ਜਿਸ ਤਰ੍ਹਾਂ ਦਾ ਅ, ਅਸੀਂ ਧੂੰਆਂ ਰੋਲ ਕਰਦੇ ਹਾਂ, ਉਹ ਵੀ ਕਿਸੇ ਤੋਂ ਛੁਪਿਆ ਨਹੀਂ ਹੁੰਦਾ। ਤਮਾਮ ਚੀਜ਼ਾਂ, ਜਾਣੀ ਇਹ ਕਹਿ ਲਓ ਕਿ ਅ, ਬੇਸ਼ੱਕ ਜ਼ਿੰਮੇਵਾਰ ਇਨਸਾਨ ਹੀ ਹੈ, ਪਰ ਗੱਲ ਇੱਥੇ ਇਹ ਸਮਝਣ ਵਾਲੀ ਹੈ ਕਿ ਜਦੋਂ ਅਜਿਹੇ ਅਜਿਹਾ ਮੌਸਮ ਆਉਂਦਾ ਹੈ, ਧੂੰਆਂ ਜ਼ਿਆਦਾ ਹੁੰਦਾ ਹੈ, ਤਾਂ ਕੀ ਉਹਦੇ ਨਾਲ ਮੌਸਮ ਦੇ ਵਿੱਚ ਬਦਲਾਅ ਆ ਜਾਂਦਾ ਹੈ? ਜਿਹੜਾ ਅਸੀਂ ਹੁਣ ਮੌਸਮ ਦੇਖ ਰਹੇ ਹਾਂ, ਕਈ ਅ, ਇਲਾਕਿਆਂ ਵਿੱਚ, ਪੰਜਾਬ ਵਿੱਚ, ਚੰਡੀਗੜ੍ਹ ਦੇ ਵਿੱਚ ਅ, ਦੋ ਚੀਜ਼ਾਂ ਇਕੱਠੀਆਂ ਆ ਰਹੀਆਂ ਨੇ, ਇੱਕ ਸਮੌਗ ਆ ਰਿਹਾ, ਦੂਜਾ ਫੌਗ ਆ ਰਿਹਾ, ਜਾਣੀ ਧੂੰਆਂ ਤੇ ਧੁੰਦ ਇਕੱਠੇ ਆ ਰਹੇ ਆ। ਕੀ ਧੁੰਦ ਪੈਣ ਦਾ ਕਾਰਨ ਇਹ ਧੂੰਆਂ ਹੈ ਜਾਂ ਫਿਰ ਮੌਸਮ ਆਪਣੇ ਆਪ ਬਦਲਦਾ ਹੈ? ਮੌਸਮ ਬਦਲਣਾ ਇੱਕ ਵੱਖਰਾ ਇਸ਼ੂ ਹੈ ਤੇ ਧੂੰਆਂ ਇੱਕ ਵੱਖਰਾ ਇਸ਼ੂ ਹੈ। ਸਾਰੀਆਂ ਚੀਜ਼ਾਂ ਸਮਝਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਪੋਲਿਊਸ਼ਨ ਘਟਣ ਦੀ ਕੋਈ ਸੰਭਾਵਨਾ ਜਾਂ ਕੋਈ ਅ, ਮੀਂਹ ਪੈਣ ਦੀ ਸੰਭਾਵਨਾ, ਇਹ ਸਾਰਾ ਕੁਝ ਸਮਝਾਂਗੇ। ਮੈਂ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਮੌਸਮ ਵਿਭਾਗ ਦੇ ਮੁੱਖ ਦਫ਼ਤਰ ਦੇ ਵਿੱਚ ਬੈਠਾ ਔਰ ਡਾਇਰੈਕਟਰ ਸਾਹਿਬ ਸੁਰਿੰਦਰ ਪੌਲ ਜੀ ਮੇਰੇ ਨਾਲ ਨੇ, ਸਾਰੀਆਂ ਚੀਜ਼ਾਂ ਸਮਝਾਂਗੇ। ਸਰ, ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ।
ਜੀ, ਬਹੁਤ ਧੰਨਵਾਦ ਜੀ।
ਅ, ਸਰ, ਇਹ ਸਮਝਾਓ ਕਿ ਮੌਸਮ ਬੇਸ਼ੱਕ ਕੁਦਰਤੀ ਤੌਰ ਤੇ ਬਦਲਦਾ ਹੈ, ਪਰ ਜਿਹੜੀ ਧੁੰਦ ਅੱਜ ਦੇਖਣ ਨੂੰ ਮਿਲੀ, ਖਾਸ ਤੌਰ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਅੱਜ ਤੋਂ ਚਾਰ ਦਿਨ ਪਹਿਲਾਂ ਵੀ ਕਈ ਇਲਾਕਿਆਂ ਦੇ ਵਿੱਚ ਧੁੰਦਾਂ ਪਈਆਂ, ਉਹ ਮੌਸਮ ਦਾ ਬਦਲਾਅ ਸੀ ਜਾਂ ਇਹਨੂੰ ਇਉਂ ਮੰਨਿਆ ਜਾਵੇ ਕਿ ਜਿਸ ਤਰ੍ਹਾਂ ਦੇ ਨਾਲ ਫੌਗ ਹੋ ਰਿਹਾ ਹੈ, ਬਹੁਤ ਸਾਰਾ ਧੂੰਆਂ ਅ, ਕਈ ਅ, ਹਾਲਾਤਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ, ਕਈ ਕਾਰਨਾਂ ਦੇ ਕਰਕੇ ਦੇਖ ਰਹੇ ਹਾਂ, ਕਿ ਉਹਦੇ ਕਰਕੇ ਵੀ ਮੌਸਮ ਦੇ ਵਿੱਚ ਬਦਲਾਅ ਆਉਂਦਾ ਹੈ?
अ, देखो, मौसम जो है, मैं आपको अगर बताऊं बात तो मौसम का असर जो है ए, धुएं धुएं पे या एयर क्वालिटी के ऊपर ज़रूर पड़ता है। मौसम का एक अपना इम्पैक्ट होता है उसका। अम, हालांकि पोल्यूशन के बड़े सोर्सेज हैं, जैसे कंस्ट्रक्शंस हैं, ट्रांसपोर्ट है, बर्निंग है, स्टबल बर्निंग है, इंडस्ट्रीज़ हैं, ये सारी चीज़ें जो है पोल्यूट करती हैं एटमॉस्फेयर को, सारा साल करती हैं।
ਇੰਡਸਟਰੀ ਹੈ।
इस इस टाइम पे स्टबल बर्निंग होता है तो थोड़ा सा और जो है पोल्यूशन बढ़ जाता है। उसके बाद जो मौसम की प्रणालियां हैं वो इसको अ, इसके ऊपर असर डालती है, तो मौसम भी अपने आप में एक अ, प- मतलब जो है पोल्यूशन को एक तरह से कम या ज़्यादा करता है। मौसम की जो अ, प्रणालियां हैं, ਮੌਸਮ ਤੇ ਵੀ ਅਸਰ ਹੁੰਦਾ ਹੈ ਔਰ ਮੌਸਮ ਵੀ ਇਹਦੇ ਉੱਪਰ ਅਸਰ ਪਾਉਂਦਾ ਹੈ।
ਮੌਸਮ ਤੇ ਅਸਰ ਹੁੰਦਾ ਹੈ ਬੇਸਿਕਲੀ ਇਸ
ਜਿੱਦਾਂ ਜੈਸੇ ਕੱਲ੍ਹ ਕੀ ਬਾਤ ਹੈ, ਕੱਲ੍ਹ ਅਸੀਂ ਕਿਉਂਕਿ ਅਸੀਂ ਕੱਲ੍ਹ ਕਿਆ ਦੇਖਿਆ ਕਿ ਈਵਨਿੰਗ 'ਚ ਹਿਊਮਿਡਿਟੀ ਲੈਵਲ ਸਾਰੇ ਲਗਭਗ ਸ਼ਹਿਰਾਂ ਦੇ ਬਹੁਤ ਵਧ ਗਿਆ। ਕਰੀਬ ਕਰੀਬ ਅ, ਸ਼ਾਮ ਨੂੰ ਅੱਠ ਕੁ ਵਜੇ ਦੇ ਟਾਈਮ ਅਸੀਂ ਦੇਖਿਆ ਕਿ ਹਿਊਮਿਡਿਟੀ ਲੈਵਲ ਜਿਹੜਾ ਸੀਗਾ ਉਹ ਨੱਬੇ ਪਰਸੈਂਟ ਦੇ ਆਸ-ਪਾਸ ਹੋ ਗਿਆ। ਉਹਦੇ ਕਰਕੇ ਕੀ ਹੋਇਆ ਕਿ ਅ, ਕਿਉਂਕਿ ਇਸ ਇਲਾਕੇ ਦਾ ਏਅਰ ਕੁਆਲਿਟੀ ਏਅਰ ਕੁਆਲਿਟੀ ਪਹਿਲਾਂ ਹੀ ਬਹੁਤ ਖਰਾਬ ਸੀਗਾ, ਜਦੋਂ ਹੀ ਇਹ ਹਿਊਮਿਡਿਟੀ ਲੈਵਲ ਵਧ ਗਿਆ, ਉਹਦੇ ਕਰਕੇ ਜਿਹੜਾ ਵੈਂਟੀਲੇਸ਼ਨ ਹੁੰਦਾ ਹੈ, ਜਿਹੜਾ ਐਟਮੋਸਫੀਅਰ 'ਚ ਜਿਹੜੇ ਪੋਲਿਊਸ਼ਨਸ ਹੈ, ਉਹਦੇ ਵਿੱਚ ਹਵਾ ਵੀ ਚਲਦੀ ਹੈ, ਉਹਦੇ ਕਰਕੇ ਡਿਸਪਰਸ ਹੁੰਦਾ ਹੈ ਜਿਹੜਾ ਪੋਲਿਊਸ਼ਨ ਹੈਗਾ, ਸਮੋਗ ਹੈਗੀ ਆ, ਸਮੋਕ ਹੈਗੀ, ਲੇਕਿਨ ਉਹ ਉਹਦੇ ਵਿੱਚ ਫਿਰ ਵਾਟਰ ਵੇਪਰ ਆ ਗਏ, ਤੁਹਾਡਾ ਮੋਇਸਚਰ ਹਿਊਮਿਡਿਟੀ ਲੈਵਲ ਵੱਧ ਗਿਆ, ਫਿਰ ਉਹ ਜਗ੍ਹਾ ਉਹਨੇ ਲੈ ਲਈ, ਤਾਂ ਉਹਦੇ ਕਰਕੇ ਜਿਹੜਾ ਹੈਗਾ ਇੱਕਦਮ ਸਮੋਗੀ ਵੈਦਰ ਹੋ ਗਿਆ, ਫੌਗੀ ਵੈਦਰ ਹੋ ਗਿਆ ਔਰ ਏਅਰ ਕੁਆਲਿਟੀ ਵੀ ਖਰਾਬ ਹੋ ਗਈ। ਤੁਸੀਂ ਇਹ ਚੰਡੀਗੜ੍ਹ ਦਾ ਦੇਖ ਰਹੇ ਕਿ ਕਾਫੀ ਜੀ ਤਾਂ ਜੀ
ਹਾਂ, ਅਸੀਂ ਅਸੀਂ ਚਾਹੁੰਦੇ ਹਾਂ ਕਿ ਨਾਲ ਨਾਲ ਆਪਾਂ ਸਮਝਾ ਦਈਏ ਕਿ ਚੰਡੀਗੜ੍ਹ ਔਰ ਪੰਜਾਬ ਦੇ ਵਿੱਚ ਕਿੰਨਾ ਕੁ ਫਰਕ ਹੈ।
ਇਹ ਜਿਹੜਾ ਇਹ ਜਿਹੜਾ ਹੈ ਪੰਜਾਬ 'ਚ ਕੁਝ ਘੱਟ ਹੈ। ਇਹ ਇਹ ਤੁਸੀਂ ਏਰੀਆ ਦੇਖ ਰਹੇ ਪੰਜਾਬ ਦਾ, ਤੁਸੀਂ ਅਗਰ ਸਾਊਥ ਈਸਟ ਪੰਜਾਬ ਦੇਖ ਲਓ ਜਾਂ ਵੈਸਟਰਨ ਪੰਜਾਬ ਦੇ ਇੱਥੇ ਹੈਗਾ, ਲੇਕਿਨ ਪੰਜਾਬ ਦਾ ਜਿਹੜਾ ਇਹ ਏਰੀਆ ਨਾਰਥ ਈਸਟ ਪੰਜਾਬ ਦਾ ਕੁਝ ਏਰੀਆ ਜਿਹੜਾ ਹੈ ਇੱਥੇ ਘੱਟ ਹੈਗਾ। ਠੀਕ ਹੈ, ਤੁਸੀਂ ਦੇਖਿਆ ਵੀ ਹੈ ਕਿ ਏਅਰ ਕੁਆਲਿਟੀ ਵੀ ਉੱਥੇ ਘੱਟ ਹੈਗੀ ਹੈ। ਔਰ ਇਹ ਬਾਕੀ ਇਲਾਕਿਆਂ ਵਿੱਚ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਪੂਰੇ 'ਚ ਅਜੇ ਵੀ ਫੌਗ ਹੈਗੀ ਹੈ, ਪੂਰਾ ਫੌਗੀ ਇਸ ਟਾਈਮ 'ਤੇ ਬਣੇ, ਇਹ ਪੂਰੀ ਚੱਦਰ ਜਿਹੜੀ ਹੈਗੀ ਹੈ ਫੌਗ ਦੀ ਔਰ ਸਮੋਕ ਦੀ ਹੈਗੀ ਹੈ। ਹਰਿਆਣਾ 'ਚ ਵੀ ਹੈਗਾ, ਸਿਰਫ ਚੰਡੀਗੜ੍ਹ ਦਾ ਥੋੜ੍ਹਾ ਨਾਰਥ ਨਾਰਥ ਏਰੀਆ ਤੁਸੀਂ ਦੇਖ ਰਹੇ ਕਿ ਇਹ ਰਿਲੇਟਿਵਲੀ ਫ੍ਰੀ ਹੈਗਾ। ਤਾਂ ਇਹ ਜੋ ਸਾਰਾ ਸਿਨੈਰੀਓ ਹੋਇਆ, ਇਹ ਬੇਸਿਕਲੀ ਟੈਂਪਰੇਚਰ ਵੀ ਘਟਿਆ ਕੁਛ, ਤਾਂ ਇੱਕ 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 ਡਿਗਰੀ ਦੇ ਆਸ-ਪਾਸ ਟੈਂਪਰੇਚਰ ਵੀ ਘੱਟ ਹੋਏ ਸ਼ਾਮ ਨੂੰ, ਔਰ ਹਿਊਮਿਡਿਟੀ ਲੈਵਲ ਜਦੋਂ ਵੱਧਦਾ ਹੈ ਤਾਂ ਜਿਹੜਾ ਮੈਂ ਪਹਿਲਾਂ ਕਿਹਾ ਕਿ ਏਅਰ ਸਰਕੂਲੇਸ਼ਨ ਜਿਹੜੀ ਹੁੰਦੀ ਹੈ ਨਾ, ਹਵਾ ਜਿਹੜੀ ਚੱਲਦੀ ਹੈ, ਉਹਨੂੰ ਹੋਰ ਹੋਰ ਰਿਡਿਊਸ ਕਰ ਦਿੰਦੀ ਹੈ ਉਹ, ਉਹਦੇ ਕਰਕੇ ਫਿਰ ਏਅਰ ਕੁਆਲਿਟੀ ਵੱਧ ਗਈ।
ਹੋਰ ਰਿਡਿਊਸ ਕਰ।
ਔਰ ਨਾਲ ਨਾਲ ਇਹ ਸਾਰਾ ਜਿਹੜਾ, ਕਿਉਂਕਿ ਆਲਰੇਡੀ ਏਅਰ ਪੋਲਿਊਸ਼ਨ ਇੰਨਾ ਸੀਗਾ, ਫਿਰ ਮੋਇਸਚਰ ਆ ਕੇ ਟਿਕ ਗਿਆ ਉੱਥੇ ਔਰ ਫਿਰ ਇਹ ਚੱਦਰ ਬਣ ਗਈ।
ਅਸੀਂ ਅਸੀਂ ਚੰਡੀਗੜ੍ਹ ਦਾ ਦੇਖਿਆ ਕਿ ਚੰਡੀਗੜ੍ਹ ਤਿੰਨ ਸੌ ਅੱਸੀ ਤੱਕ ਜਿਹੜੀ ਏਅਰ ਕੁਆਲਿਟੀ ਇੰਡੈਕਸ ਪਹੁੰਚਿਆ ਹੋਇਆ, ਵੈਰੀ ਪਿਓਰ ਤੱਕ ਪਹੁੰਚਿਆ। ਜੇ ਪੰਜਾਬ ਦਾ ਅਸੀਂ ਦੇਖਣਾ ਹੋਵੇ, ਬਠਿੰਡਾ ਵਰਗੇ ਸ਼ਹਿਰ, ਅੰਮ੍ਰਿਤਸਰ ਵਰਗੇ ਸ਼ਹਿਰ ਔਰ ਖਾਸ ਤੌਰ 'ਤੇ ਲੁਧਿਆਣਾ ਵਰਗੇ ਸ਼ਹਿਰ ਜਿੱਥੇ ਇੰਡਸਟਰੀ ਹੈ, ਮੰਡੀ ਗੋਬਿੰਦਗੜ੍ਹ ਹੈ, ਜੇਕਰ ਅਸੀਂ ਇਹਨਾਂ ਦਾ ਦੇਖਣਾ ਹੋਵੇ ਤਾਂ ਕਿੰਨਾ ਕਿੰਨਾ ਹੈਗਾ ਇਸ ਵੇਲੇ?
ਦੇਖੋ, ਪੰਜਾਬ 'ਚ ਮੰਡੀ ਗੋਬਿੰਦਗੜ੍ਹ ਸਭ ਤੋਂ ਜ਼ਿਆਦਾ ਹੈ, ਤਿੰਨ ਸੌ ਬਾਰਾਂ ਦੇ ਆਸ-ਪਾਸ ਉੱਥੇ। ਵੈਰੀ
ਇਹਦੀ ਵਜ੍ਹਾ ਇੰਡਸਟਰੀ ਹੋ ਸਕਦੀ।
ਇੰਡਸਟਰੀ ਵੀ ਇੱਕ ਸੋਰਸ ਹੈਗਾ। ਜਦੋਂ ਮੈਂ ਪਹਿਲੇ ਪੋਲਿਊਸ਼ਨ is basically ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਪੋਲਿਊਟ ਕਰਦੀਆਂ, ਉਹਦੇ 'ਚ ਵਹੀਕਲ ਸਭ ਤੋਂ ਜ਼ਿਆਦਾ ਹੁੰਦਾ ਹੈ, ਉਹ ਨਾਈਟ੍ਰੋਜਨ ਆਕਸਾਈਡ ਦਿੰਦਾ ਹੈ। ਉਹ ਤੋਂ ਬਾਅਦ ਸਲਫਰ ਡਾਈਆਕਸਾਈਡ ਵਾਲੇ ਜਿਹੜੇ ਵੀ ਤੁਹਾਡੇ ਬਾਇਓਮਾਸ ਬਰਨਿੰਗ ਹੈਗੀ ਆ, ਸਟਬਲ ਬਰਨਿੰਗ ਹੈਗੀ ਹੈ, ਇੰਡਸਟਰੀਜ਼ ਹੈਗੀਆਂ, ਕੰਸਟਰਕਸ਼ਨਸ ਹੈਗੀਆਂ, ਇਹ ਸਾਰੀਆਂ ਚੀਜ਼ਾਂ ਕੰਟਰੀਬਿਊਟ ਕਰਦੀਆਂ। ਲੇਕਿਨ ਉਹਦੇ ਵਿੱਚ ਤੁਸੀਂ ਅਗਰ ਨਾਰਥ ਚੱਲਿਓ, ਮੈਂ ਕਹਿ ਵੀ ਸਕੇ ਤੁਹਾਨੂੰ ਕਿਹਾ ਸੀਗਾ ਕਿ ਨਾਰਥ ਵੈਸਟ ਪੰਜਾਬ 'ਚ ਰਿਲੇਟਿਵਲੀ ਬੈਟਰ ਹੈਗਾ। ਤਾਂ ਆਪਾਂ ਜਿਹੜਾ ਹੈਗਾ ਹੁਣ ਅਸੀਂ ਅੰਮ੍ਰਿਤਸਰ ਦਾ ਦੇਖੀਏ ਤਾਂ ਅੰਮ੍ਰਿਤਸਰ ਦਾ ਮੈਨੂੰ ਲੱਗਦਾ ਕਿ ਇਹ ਤੋਂ ਘੱਟ ਹੈਗਾ। ਤੇ ਹੁਣ ਅਸੀਂ ਅੰਮ੍ਰਿਤਸਰ ਦਾ ਦੇਖ ਰਹੇ ਹਾਂ ਤਾਂ ਅੰਮ੍ਰਿਤਸਰ ਦੇਖੋ ਦੋ ਸੌ ਚੁਹੱਤਰ ਹੈ, ਇਹ ਤੋਂ ਘੱਟ ਹੈਗਾ,
ਦੋ ਸੌ ਚੁਹੱਤਰ, ਮੰਡੀ ਗੋਬਿੰਦਗੜ੍ਹ ਨਾਲੋਂ ਖਾਸਾ ਫਰਕ ਹੈ।
ਖਾਸਾ ਫਰਕ ਹੈ ਇੱਥੇ। ਫਿਰ ਤੁਸੀਂ ਇੱਧਰ ਵੈਸਟ ਵੈਸਟ ਪੰਜਾਬ 'ਚ ਜਾਈਏ, ਨਾਰਥ ਵੈਸਟ ਪੰਜਾਬ ਜਾਈਏ ਆਪਾਂ, ਤਾਂ ਵੈਸਟਰਨ ਪੰਜਾਬ ਜਾਈਏ, ਬਠਿੰਡਾ ਜੇ ਦੇਖਣਾ ਆਪਾਂ ਤਾਂ ਉੱਥੇ ਵੀ ਮੈਨੂੰ ਲੱਗਦਾ ਫਰਕ ਹੈ। ਇੱਥੇ ਇੱਥੇ ਬਹੁਤ ਚੰਗਾ ਹੈ, ਇੱਕ ਸੌ ਚਾਲੀ।
ਬਠਿੰਡਾ ਤਾਂ ਯੈਲੋ ਦੇ ਵਿੱਚ ਹੈ, ਬਠਿੰਡਾ ਤਾਂ ਬਹੁਤ ਫਰਕ ਹੈ। ਇਹਦਾ ਮਤਲਬ ਇਹਦਾ ਮਤਲਬ ਇਹੀ ਹੈ ਕਿ ਜ਼ਿਆਦਾ ਫਰਕ ਜਿਹੜਾ ਉਹ ਪਰਾਲੀ ਸਾੜਨ ਦੇ ਨਾਲ ਜਾਣੀ ਇੰਨਾ ਇੰਪੈਕਟ ਨਹੀਂ ਕਰਦਾ ਜਿੰਨਾ ਜਿੰਨਾ ਕਿਹਾ ਜਾ ਸਕਦਾ, ਕਿਉਂਕਿ ਪਰਾਲੀ ਤਾਂ ਦੇਖੋ ਬਠਿੰਡੇ 'ਚ ਵੀ ਹੈ ਸਾਰੇ।
ਹਾਂ, ਕਿਉਂਕਿ ਉਹ ਪਰਾਲੀ ਇੱਕ ਫੈਕਟਰ ਜ਼ਰੂਰੀ ਹੈਗਾ ਕਿਉਂਕਿ ਉਹ ਇਸ ਟਾਈਮ 'ਤੇ ਕੰਟਰੀਬਿਊਟ ਕਰਦਾ ਹੈਗਾ, ਲੇਕਿਨ ਉਹਦੇ ਨਾਲ ਨਾਲ ਜਿਹੜਾ, ਕਿਉਂਕਿ ਇਸ ਟਾਈਮ 'ਤੇ ਵੈਦਰ ਕੰਡੀਸ਼ਨ ਇੱਦਾਂ ਦੀ ਹੁੰਦੀ ਹੈ ਕਿ ਟੈਂਪਰੇਚਰ ਘੱਟ ਜਾਂਦਾ ਅਤੇ ਹਵਾ ਨਹੀਂ ਚੱਲਦੀ ਹੈ, ਉਹ ਸਾਰੇ ਸਾਲ ਦਾ ਪੋਲਿਊਸ਼ਨ ਫਿਰ ਉੱਥੇ ਹੀ ਖੜ੍ਹਾ ਰਹਿੰਦਾ।
ਹਾਂ, ਫੈਕਟਰ ਹੈ।
ਫਿਰ ਜਦੋਂ ਹੀ ਜਦੋਂ ਹੀ ਆਪਾਂ ਜਦੋਂ ਔਰ ਹੋਰ ਟੈਂਪਰੇਚਰ ਘਟ ਜਾਂਦਾ ਔਰ ਮੋਇਸਚਰ, ਹਿਊਮਿਡਿਟੀ ਬਹੁਤ ਵੱਧ ਜਾਂਦੀ, ਫਿਰ ਇਹ ਚੱਦਰ ਬਣ ਜਾਂਦੀ ਹੈ। ਉਹ ਫਿਰ ਤਦੋਂ ਹੀ ਕਲੀਅਰ ਹੁੰਦਾ ਜਦੋਂ ਕੋਈ ਸਟਰੋਂਗ ਵੈਸਟਰਨ ਡਿਸਟਰਬੈਂਸ ਆਵੇ, ਮੀਂਹ ਪਏ ਚੰਗਾ, ਹਵਾ ਚੰਗੀ ਹੋਏ। ਉਹਦਾ ਅਜੇ ਵੀ ਚਾਂਸ ਕੋਈ ਨਹੀਂ ਲੱਗਦਾ ਅਜੇ ਕੋਈ ਅਗਲੇ ਕਮ ਸੇ ਘੱਟੋ ਘੱਟ ਅੱਠ ਦਸ ਦਿਨ ਕੋਈ ਚਾਂਸ ਨਹੀਂ ਹੈਗਾ, ਲੇਕਿਨ
ਯਾਨੀ ਤੇਜ਼ ਤੇਜ਼ ਹਵਾਵਾਂ ਦਾ ਤੇ ਮੀਂਹ ਦੀ ਹਲੇ ਕੋਈ ਸੰਭਾਵਨਾ?
ਹਵਾ ਦਾ ਮੈਨੂੰ ਲੱਗਦਾ ਕਿ ਕੁਝ ਹੈਗਾ ਅਮ, ਜਿਹੜਾ ਅਗਲੇ ਕੁਝ ਦਿਨਾਂ, ਤਿੰਨ ਚਾਰ ਦਿਨਾਂ ਵਿੱਚ ਚਾਂਸਸ ਹੈਗੇ ਕਿ ਤੇਜ਼ ਹਵਾ ਆਉਣਗੀਆਂ, ਉਹ ਤੇ ਕੁਝ ਜਿਹੜਾ ਅਸਰ ਜ਼ਰੂਰ ਘਟੂਗਾ, ਜਿਹੜਾ ਇਹ ਏਅਰ ਕੁਆਲਿਟੀ ਜਿਹੜੀ ਹੈਗੀ ਖਰਾਬ ਕਾਫੀ, ਕਿਉਂਕਿ ਮੈਨੂੰ ਲੱਗਦਾ ਕਿ ਤਿੰਨ ਚਾਰ ਦਿਨਾਂ ਵਿੱਚ। ਲੇਕਿਨ ਇੱਕ ਪੱਛਮੀ ਵਿਖੋਭ ਵੀ ਆ ਰਿਹਾ ਪੰਦਰਾਂ ਸੋਲਾਂ ਨੂੰ, ਉਹਦੇ ਕਰਕੇ ਮੋਇਸਚਰ ਲੈਵਲ, ਹਿਊਮਿਡਿਟੀ ਲੈਵਲ ਫੇਰ ਵਧੂਗਾ, ਸਾਨੂੰ ਦੇਖਣਾ ਪਊਗਾ। ਲੇਕਿਨ ਹਲਕਾ ਜਿਹਾ ਚਾਂਸ ਹੈਗਾ ਕਿ ਅਗਲੇ ਕੁਝ ਦਿਨਾਂ ਵਿੱਚ ਜਿਹੜਾ ਹੈਗਾ ਹਵਾ ਕੁਝ ਵਧੂਗੀ, ਪੰਦਰਾਂ ਕਿਲੋਮੀਟਰ, ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੇ ਚਾਂਸਸ ਹੈਗੇ। ਉੱਤੇ ਫਿਰ ਕੁਝ ਰਿਲੀਫ ਮਿਲਣੇ ਦੇ ਮੈਨੂੰ ਲੱਗਦਾ ਚਾਂਸਸ ਹੈਗੇ।
ਕੁਝ ਕੁਝ ਰਿਲੀਫ ਹੋ ਸਕਦਾ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤਿੰਨ ਸਟੇਸ਼ਨ ਨੇ ਬੇਸਿਕਲੀ ਜਿਹੜੇ ਜਿੱਥੋਂ ਮੋਨੀਟਰ ਕੀਤਾ ਜਾਂਦਾ, ਸੈਕਟਰ ਬਾਈ, ਪੱਚੀ ਔਰ ਅ, ਸ਼ਾਇਦ ਤਿਰਵੰਜਾ, ਅ, ਤਿੰਨ ਨੇ। ਤਾਂ ਇੱਥੇ ਦਾ ਮੌਸਮ ਪੰਜਾਬ ਨਾਲੋਂ ਅ, ਜ਼ਿਆਦਾ ਖਰਾਬ ਹੈ, ਯਾਨੀ ਏਅਰ ਕੁਆਲਿਟੀ ਇੰਡੈਕਸ ਵੀ ਜਿਹੜਾ ਉਹ ਬਹੁਤ ਜ਼ਿਆਦਾ ਪੂਅਰ, ਵੈਰੀ ਪੂਅਰ ਆ ਰਿਹਾ ਹੈ, ਔਰ ਅ, ਇੱਥੋਂ ਦੇ ਹਾਲਾਤ ਕਿਸ ਤਰ੍ਹਾਂ?
ਦੇਖੋ, ਚੰਡੀਗੜ੍ਹ ਹਾਲਾਤ ਮਤਲਬ ਪੰਜਾਬ ਤੋਂ ਵੀ ਖਰਾਬ ਹੈਗੇ, ਕਿਉਂਕਿ ਇੱਥੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਤੁਸੀਂ ਦੇਖ ਰਹੇ ਤਿੰਨ ਸੌ ਅੱਸੀ ਹੈਗਾ ਸੈਕਟਰ ਬਾਈ ਦਾ, ਬਾਕੀ ਜਗ੍ਹਾ ਦਾ ਵੀ ਕਾਫੀ ਖਰਾਬ ਹੈਗਾ। ਇੱਥੇ ਇਹ ਹੈਗਾ ਕਿ ਏਅਰ ਕੁਆਲਿਟੀ ਪਹਿਲਾਂ ਹੀ ਖਰਾਬ ਸੀਗੀ ਔਰ ਕੱਲ੍ਹ ਇਹ ਹੋਇਆ ਕਿ ਕੱਲ੍ਹ ਹਿਊਮਿਡਿਟੀ ਲੈਵਲ, ਕਿਉਂਕਿ ਜਿਹੜਾ ਚੰਡੀਗੜ੍ਹ ਹੈ ਉਹ ਬਿਲਕੁਲ ਮਾਊਂਟੇਨ ਦੇ ਨਾਲ ਹੈਗਾ, ਤਾਂ ਮੋਇਸਚਰ ਲੈਵਲ ਇੱਥੇ ਜ਼ਿਆਦਾ ਹੋ ਜਾਂਦਾ, ਕਿਉਂਕਿ it's very close to the mountain. ਉੱਥੇ ਪੱਛਮੀ ਵਿਖੋਭ ਜਿਹੜਾ ਹੈਗਾ ਉਹਦਾ ਅਸਰ ਵੀ ਹੈਗਾ। ਤਾਂ ਹਿਊਮਿਡਿਟੀ ਲੈਵਲ ਕੱਲ੍ਹ ਤੁਸੀਂ ਦੇਖ ਰਹੇ ਇਕਾਨਵੇਂ ਪਰਸੈਂਟ, ਸਤਾਨਵੇਂ ਪਰਸੈਂਟ ਹੋ ਗਿਆ ਸੀਗਾ ਇੱਥੇ ਚੰਡੀਗੜ੍ਹ 'ਚ।
ਜੀ
ਤਾਂ ਇੱਥੇ ਏਅਰ ਕੁਆਲਿਟੀ ਜ਼ਿਆਦਾ ਖਰਾਬ ਹੋਣ ਦੀ ਵਜ੍ਹਾ ਹਿਊਮਿਡਿਟੀ ਵੀ ਹੈਗੀ ਹੈ, ਠੀਕ ਹੈ। ਤਾਂ ਤਾਂ ਇਹ ਮੈਨੂੰ ਕਿਹਾ ਕਿ ਵੈਦਰ ਕੰਡੀਸ਼ਨ ਜਿਹੜੀ ਹੈਗੀਆਂ, ਇਹ ਏਅਰ ਕੁਆਲਿਟੀ ਇਹਨਾਂ ਨਾਲ ਇੰਪੈਕਟ ਕਰਦੀ, ਅਸਰ ਕਰਦੀ, ਇਹ ਵੀ ਇੱਕ ਫੈਕਟਰ ਹੈਗਾ। ਲੇਕਿਨ ਹੋਰ ਬਹੁਤ ਸਾਰੇ ਫੈਕਟਰ ਜਿਹੜੇ ਹੈਗੇ, ਅਹ ਮੈਨੂੰ ਦੱਸਿਆ ਕਿ ਜਿੱਦਾਂ ਟਰਾਂਸਪੋਰਟ ਹੈਗਾ। ਆਪਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ 'ਚ ਕੋਈ ਇਤਨਾ ਵਧੀਆ ਕੋਈ ਟਰਾਂਸਪੋਰਟ ਸਿਸਟਮ ਨਹੀਂ ਹੈ ਕਿ ਪਬਲਿਕ ਸਾਰੇ ਉਹਦੇ ਵਿੱਚ ਜਾ ਸਕੇ, ਬੱਸਾਂ ਵੀ ਉਨੀਆਂ ਪ੍ਰੋਪਰ, ਜਿੱਦਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਦੇਖਣ ਪਊਗੀ। ਦਿਸ ਅ ਕਲੈਕਟਿਵ ਐਕਚੁਅਲੀ ਜਿਹੜਾ ਜੋਬ ਹੈਗਾ ਔਰ ਮੈਨੂੰ ਲੱਗਦਾ ਫਿਰ ਜਿਹੜੇ ਅਹ ਸਾਨੂੰ ਵੀ ਜਿਹੜਾ ਹੈਗਾ ਰਿਲੀਫ ਵੀ ਮਿਲੂਗਾ ਅਗਰ ਅਸੀਂ ਕਲੈਕਟਿਵਲੀ ਕੰਮ ਕਰਾਂਗੇ।